ਕੋਈ ਵੀ ਸੰਸਾਰ ਦਾ ਕਾਰਜ ਹੈ ਨਾ ਜਿ ਉਸ ਕਾਰਜ ਨੂੰ ਮਨੁੱਖ ਨੇ ਸਹੀਲੇ ਢੰਗ ਨਾਲ ਕਰਨਾ ਹੈ ਤੇ ਬੜੀ ਤੰਗੀ ਵਿੱਚੋਂ ਲੰਘ ਕੇ ਬੜੀ ਮਿਹਨਤ ਨਾਲ ਬੜੀ ਮੁਸ਼ਕਲਤ ਨਾਲ ਹੁਣ ਜੇ ਅਸੀਂ ਗੁਰਮੁਖੀ ਤੇ ਪੰਜਾਬੀ ਨੂੰ ਬਹੁਤ ਨਾਰਮਲ ਢੰਗ ਨਾਲ ਤੇਜ਼ੀ ਨਾਲ ਪੜ ਸਕਦੇ ਹਾਂ ਬੋਲ ਸਕਦੇ ਹਾਂ ਤੇ ਇਹਦਾ ਕਾਰਨ ਪਿੱਛੇ ਉਹ बार-बार ਫਿਰ ਦਿੱਕਤ ਦੇਵੇਗਾ ਔਰ ਉਹ ਦੱਸੇਗਾ ਵੀ ਤੂੰ ਅਜੇ ਕੱਚਾ ਹੈ ਤੇਰੀ ਨੀਂਹ ਕਮਜ਼ੋਰ ਹੈ ਤੇਰੀ ਜੜ ਮਜ਼ਬੂਤ ਨਹੀਂ ਇਹਨੂੰ ਕਬੀਰ ਜੀ ਮਹਾਰਾਜ ਨੇ ਵਿਚਾਰ ਕਰਨਾ ਕਿਹਾ ਵਿਚਾਰ ਦਾ ਅਰਥ ਹੁੰਦਾ ਹੈ ਮੰਥਨ ਕਰਨਾ ਕੋਈ ਵੀ ਸੰਸਾਰ ਦਾ ਕਾਰਜ ਹੈ ਨਾ ਜਿਸ ਕਾਰਜ ਨੂੰ ਮਨੁੱਖ ਨੇ ਸਹੀਲੇ ਢੰਗ ਨਾਲ ਕਰਨਾ ਹੈ ਤੇ ਉਹਦਾ ਅਭਿਆਸ ਉਹਦੀ ਪ੍ਰੈਕਟਿਸ ਪਹਿਲਾਂ ਪੜਾਹ ਹੁੰਦੀ ਹੈ ਮਾਨ ਲਓ ਅਸੀਂ ਗੁਰਮੁਖੀ ਪੜ੍ਹਦੇ ਹਾਂ ਪੰਜਾਬੀ ਪੜ੍ਹਦੇ ਹਾਂ ਹੁਣ ਜੇ ਅਸੀਂ ਗੁਰਮੁਖੀ ਤੇ ਪੰਜਾਬੀ ਨੂੰ ਬਹੁਤ ਨਾਰਮਲ ਢੰਗ ਨਾਲ ਤੇਜ਼ੀ ਨਾਲ ਪੜ੍ਹ ਸਕਦੇ ਹਾਂ ਬੋਲ ਸਕਦੇ ਹਾਂ ਤੇ ਇਹਦਾ ਕਾਰਨ ਪਿੱਛੇ ਅਭਿਆਸ ਹੈ ਕਿਵੇਂ ਮੁਹਾਰਨੀ ਵਰਣਮਾਲਾ ਉਹਨਾਂ ਚੀਜ਼ਾਂ ਦੇ ਪਹਿਲਾਂ ਅਸੀਂ ਰੱਟੇ ਲਾਏ ਉਹਨੂੰ ਯਾਦ ਕੀਤਾ ਫਿਰ ਹੌਲੀ-ਹੌਲੀ ਅਖੜ ਜੋਰ ਸਿੱਖਿਆ ਫਿਰ ਵਾਕ ਬੰਤਰ ਸਿੱਖੀ ਉਹਦੇ ਮੁੱਢਲੇ ਨਿਯਮ ਜਿਹੜੇ ਸਨ ਉਹਨਾਂ ਸਮਿਆਂ ਦੇ ਵਿੱਚ ਉਹ ਇੱਕ بیس ਜਿਹੜਾ ਸੀ ਉਹ ਅੱਜ ਤੱਕ ਬੰਦੇ ਦਾ ਕੰਮ ਕਰੀ ਜਾਂਦਾ ਹੈ ਉਸ ਵੇਲੇ ਦਾ ਸਿੱਖਿਆ ਹੋਇਆ ਹੁਣ ਉਹਨੂੰ ਦਿੱਕਤ ਨਹੀਂ ਆਉਂਦੀ ਕੋਈ ਵੀ ਪੁਸਤਕ ਲੈ ਲਵੇ ਉਹਨੂੰ ਆਰਾਮ ਨਾਲ ਪੜ ਸਕਦਾ ਉਹ ਕੀਤਾ ਹੋਇਆ ਅਭਿਆਸ ਹੁਣ ਸਹਿਜ ਹੋ ਗਿਆ ਹੁਣ ਸਾਨੂੰ ਦੁਬਾਰਾ ਮੁਹਾਰਨੀ ਕਿਤਾਬ ਪੜਨ ਤੋਂ ਪਹਿਲਾਂ ਮੁਹਾਰਨੀ ਨਹੀਂ ਪੜਨੀ ਪੈਂਦੀ ਕਿਸੇ ਵੇਲੇ ਉਹ ਅਭਿਆਸ ਕੀਤਾ ਗਿਆ ਬੜੀ ਪ੍ਰੈਕਟਿਸ ਕੀਤੀ ਗਈ ਬੜੀ ਤੰਗੀ ਵਿੱਚੋਂ ਲੰਘ ਕੇ ਬੜੀ ਮਿਹਨਤ ਨਾਲ ਬੜੀ ਮੁਸ਼ਕਲਤ ਨਾਲ ਪਰ ਹੁਣ ਜਿਹੜਾ ਪੰਜਾਬੀ ਗੁਰਮੁਖੀ ਪੜ੍ਹਨਾ ਹੈ ਬੋਲਣਾ ਹੈ ਲਿਖਣਾ ਹੈ ਹੁਣ ਉਹ ਸਹਿਲ ਹੋ ਗਿਆ ਉਹਨੂੰ ਸਹਿਜ ਹੋ ਗਿਆ ਹੁਣ ਉਹਦੇ ਲਈ ਕੋਈ ਉਚੇਚ ਜਿਆ ਨਹੀਂ ਕਰਨਾ ਪੈਂਦਾ ਵੀ ਬੰਦਾ ਪੁਸਤਕ ਚੁੱਕਦਾ ਹੈ ਤੇ ਉਹਨੂੰ ਪੜ੍ਹਨਾ ਆਰੰਭ ਕਰ ਦਿੰਦਾ ਕਾਪੀ ਪੈਨ ਲੈਂਦਾ ਤੇ ਲਿਖਣਾ ਆਰੰਭ ਕਰ ਦਿੰਦਾ ਉਹ ਸਭ ਉਹ ਅਭਿਆਸ ਜਿਹੜਾ ਉਹ ਨਹੀਂ ਹੁੰਦਾ ਬੇਸ ਤਿਆਰ ਕਰਦਾ ਹੈ ਮੂਡ ਬਣਦਾ ਫਿਰ ਅੱਗੇ ਕੰਮ ਜਿਹੜਾ ਉਹ ਸਹਿਜ ਹੋ ਜਾਂਦਾ ਜਿੰਨਾ ਅਭਿਆਸ ਪੱਕਾ ਹੋਏਗਾ ਅਗਲਾ ਕੰਮ ਉਨਾ ਹੀ ਸਹਿਜ ਹੋ ਜਾਏਗਾ ਤੇ ਜਿੰਨਾ ਅਭਿਆਸ ਕੱਚਾ ਹੋਏਗਾ ਉਨਾ ਹੀ ਅੱਗੇ ਕੰਮ ਜਿਹੜਾ ਉਹ ਔਖਾ ਹੋ ਜਾਏਗਾ ਉਹ ਬਾਰ-ਬਾਰ ਫਿਰ ਦਿੱਕਤ ਦੇਵੇਗਾ ਔਰ ਉਹ ਦੱਸੇਗਾ ਵੀ ਤੂੰ ਅਜੇ ਕੱਚਾ ਹੈ ਤੇਰਾ ਬੇਸ ਨਹੀਂ ਤਿਆਰ ਤੇਰੀ ਨੀਂਹ ਕਮਜ਼ੋਰ ਹੈ ਤੇਰੀ ਜੜ ਮਜ਼ਬੂਤ ਨਹੀਂ ਹੈ ਸੋ ਬਹੁਤ ਸਾਰੇ ਐਸੇ ਕਾਰਜ ساری ਜ਼ਿੰਦਗੀ ਵਿੱਚ ਅਸੀਂ ਜਿਹੜੇ ਕਾਰਜ ਅਭਿਆਸ ਨਾਲ ਕੀਤੇ ਗਏ ਨੇ ਜਾਂ ਪੱਕ ਗਏ ਨੇ ਉਹ ਹੁਣ ਸਹਿਜ ਹੋ ਗਏ ਨੇ। ਇਹਨੂੰ ਕਬੀਰ ਜੀ ਮਹਾਰਾਜ ਨੇ ਵਿਚਾਰ ਕਰਨਾ ਕਿਹਾ। ਵਿਚਾਰ ਦਾ ਅਰਥ ਹੁੰਦਾ ਹੈ ਮੰਥਨ ਕਰਨਾ। ਚਿੰਤਨ ਕਰਨਾ। ਜਿਹੜੇ ਜਾਂ ਪੱਕ ਗਏ ਨੇ ਉਹ ਹੁਣ ਸਹਿਜ ਹੋ ਗਏ ਨੇ। ਇਹਨੂੰ ਕਬੀਰ ਜੀ ਮਹਾਰਾਜ ਨੇ ਵਿਚਾਰ ਕਰਨਾ ਕਿਹਾ। ਵਿਚਾਰ ਦਾ ਅਰਥ ਹੁੰਦਾ ਹੈ ਮੰਥਨ ਕਰਨਾ। ਚਿੰਤਨ ਕਰਨਾ